ਸਾਨੂੰ ਇੱਕ ਹੋਰ ਬਾਈ ਜੀ ਮਿਲੇ ਨੇ ਜੋ ਗਰਮੀ ਦੇ ਪੂਰੀ ਤਰ੍ਹਾਂ ਸਤਾਏ ਹੋਏ ਨੇ। ਕਿਉਂ ਜੀ, ਬਿਲਕੁਲ ਸਹੀ ਹੈ?
ਬਿਲਕੁਲ ਸਹੀ ਹੈ ਭਾਈ।
ਤੇ ਤੁਸੀਂ ਇਹ ਗਰਮੀ ਹੈ ਜਿਹੜੀ ਪੈ ਰਹੀ ਹੈ ਇੰਨੀ, ਉਹਨੂੰ ਕੀ ਕਾਰਨ ਮੰਨਦੇ ਹੋ?
ਪ੍ਰਦੂਸ਼ਣ।
ਪੋਲਿਊਸ਼ਨ ਨੂੰ। ਤੇ ਪੋਲਿਊਸ਼ਨ ਨੂੰ ਦੂਰ ਕਰਨ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ?
ਪ੍ਰਦੂਸ਼ਣ ਦੂਰ ਕਰਨ ਵਾਸਤੇ ਜਿਵੇਂ ਕਿ ਆਪਾਂ ਹਰੇ ਦਰਖਤ।
ਬਿਲਕੁਲ।
ਠੀਕ ਹੈ ਜੀ। ਤੇ ਜ਼ਿਆਦਾ ਤੋਂ ਜ਼ਿਆਦਾ ਹਰੇ ਦਰਖਤ ਲਾਉਣਾ ਚਾਹੀਦਾ ਹੁੰਦੇ ਨੇ।
ਤੁਸੀਂ ਨੇ ਹੁਣ ਤੱਕ ਕਿੰਨੇ ਪੇੜ ਲਗਾਏ ਨੇ?
ਹੁਣ ਤੱਕ ਤਾਂ ਮੰਨੋਗੇ ਤੁਸੀਂ, ਮੈਂ ਤਾਂ ਹੈ ਤਾਂ ਪਿੱਛੇ ਤੋਂ ਆਪਾਂ ਖੇਤੀਬਾੜੀ ਵਾਲੇ ਬੰਦੇ ਆ।
ਕਿੱਥੋਂ?
ਖੇਤੀਬਾੜੀ ਵਾਲੇ ਬੰਦੇ ਆ ਆਪਾਂ।
ਖੇਤੀਬਾੜੀ ਵਾਲੇ।
ਹਾਂ, ਕੀ ਹੈ ਕਿ ਹੁਣ ਪਿੰਡ ਤੋਂ ਸ਼ਹਿਰ ਆ ਕੇ ਆਪਾਂ ਕੰਮਕਾਰ ਕਰ ਰਹੇ ਨੇ, ਦਰਖਤ ਹੀ ਦਰਖਤ ਹੈ ਉੱਥੇ ਆਪਣੇ ਪਿੰਡ 'ਚ ਤਾਂ।
ਠੀਕ ਹੈ। ਹੁਣ ਤੁਸੀਂ ਇਸ ਟਾਈਮ ਐਜ਼ ਪ੍ਰੈਜ਼ੈਂਟ ਕਿੱਥੇ ਰਹਿ ਰਹੇ ਹੋ?
ਪ੍ਰੈਜ਼ੈਂਟ ਆਪਾਂ ਮਹਿੰਦਰਾ ਕਾਲਜ।
ਪਟਿਆਲੇ?
ਹਾਂ, ਪਟਿਆਲੇ।
ਠੀਕ ਹੈ। ਤੁਸੀਂ ਪਟਿਆਲੇ ਦੇ ਵਿੱਚ ਕਿੰਨੇ ਪੇੜ ਲਗਾਏ ਨੇ?
ਜਿੱਥੇ ਮੈਂ ਰਹਿੰਦਾ ਨਾ ਜੀ, ਇਲਾਕਾ ਆਪਣਾ ਆਲੇ ਦੁਆਲੇ ਜਿੰਨੇ ਵੀ ਹੈਗੇ ਸੁਸਾਇਟੀ ਦੇ ਵਿੱਚ ਨਾ ਪੇੜ ਹੀ ਪੇੜ ਹੈ।
ਉਹ ਤਾਂ ਪੇੜ ਹੈਗੇ ਨੇ, ਤੁਸੀਂ ਕਿੰਨੇ ਲਗਾਏ ਨੇ?
ਲਗਾਏ ਤਾਂ ਹੈ, ਤਕਰੀਬਨ ਲਗਾ ਲਓ ਕਿ 50-60 ਲਾਏ ਹੋਣਗੇ।
ਤੁਸੀਂ ਪੇੜ ਲਗਾਏ ਨੇ?
ਹਾਂ, ਲਗਾਏ ਨੇ ਰੋਡ ਤੇ।
ਠੀਕ ਹੈ। ਰੋਡ ਦੇ ਉੱਪਰ। ਤੇ ਉਹਨਾਂ ਨੂੰ ਹੁਣ ਵੱਧ ਫੁੱਲ ਰਹੇ ਨੇ ਕਿ ਉਹ ਬਸ ਏਦਾਂ ਸੁੱਕ ਗਏ?
ਉਹ ਤੇ ਜਿਹੜਾ ਬਾਦਲ ਸਾਹਿਬ ਨੇ ਪ੍ਰੋਜੈਕਟ ਲਾਇਆ ਸੀ, ਉਹਦੇ ਵਿੱਚ ਸਾਰੇ ਉਹਨਾਂ ਨੇ ਕੱਟ ਕੁੱਟ ਕੇ ਉੱਥੇ ਬਿਲਡਿੰਗਾਂ ਬਣ ਗਈਆਂ ਤੇ ਰਹਿੰਦੇ ਖੁੰਦੇ ਜਿਹੜੇ ਨਵੇਂ ਉਹਨਾਂ ਨੇ ਆਪ ਲਗਾਏ।
ਮਤਲਬ ਕਹਿਣ ਦਾ ਪੇੜ ਕੱਟੇ ਗਏ ਜਿਹੜੇ ਲਗਾਏ ਸੀ।
ਹਾਂ, ਪੇੜ ਕੱਟੇ ਗਏ ਸ਼ਹਿਰ ਦੇ ਵਿੱਚ ਤਕਰੀਬਨ ਤਾਂ 90% ਕੱਟੇ ਹੀ ਗਏ।
ਤੇ ਹੁਣ ਆਪਾਂ ਨੇ ਕੀ ਕਰਨਾ ਪਤਾ?
ਹਾਂ।
ਪੰਜ ਪੇੜ ਆਪ ਤੇ ਦੋਸਤਾਂ ਤੋਂ ਲਗਵਾਉਣੇ ਨੇ।
ਹਾਂਜੀ ਹਾਂਜੀ। ਹਾਂ, ਸ਼ੋਰਟ ਜੀ ਲਵਾਵਾਂਗੇ ਜਿੰਨਾ ਹੋ ਸਕਦਾ।
ਪੱਕਾ?
ਹਾਂਜੀ, ਪੱਕਾ ਜੀ।
ਹਾਂ, ਕੋਸ਼ਿਸ਼ ਕਰੋ ਕਿਉਂਕਿ ਜਿਹੜੇ ਆਪਣੇ ਆਉਣ ਵਾਲੇ ਬੱਚੇ ਨੇ, ਆਉਣ ਵਾਲੀ ਪੌਦ ਆ ਗਈ ਨਾ, ਉਹ ਕਮ ਸੇ ਕਮ ਵੱਧ ਫੁੱਲ ਸਕੇ ਤੇ ਸਹੀ ਟਾਈਮ ਜ਼ਿੰਮੇਵਾਰੀ ਸਮਝੋ ਆਪਦੀ।
ਤੇ ਜ਼ਿੰਮੇਵਾਰੀ ਸਮਝਣ, ਜ਼ਿੰਮੇਵਾਰੀ ਸਮਝਣ ਕਿ ਹਾਂ ਵੀ ਜਿੰਨਾ ਕਿ ਦਰਖਤ ਲਾ ਸਕੇ ਉਨੇ ਕਿ ਪਾਣੀ ਵੀ ਉਹਦੇ ਨਾਲ ਵੱਧਦਾ ਹੈਗਾ, ਪਰ ਕਿਉਂਕਿ ਪ੍ਰਦੂਸ਼ਣ ਨਾਲ ਪਾਣੀ ਵੀ ਨੀਚੇ ਜਾ ਰਿਹਾ।
ਠੀਕ ਹੈ ਜੀ। ਹਾਂ,
ਜਿੰਨੇ ਲਾਵਾਂਗੇ ਉਨਾ ਆਉਣ ਵਾਲੀ ਜਨਰੇਸ਼ਨ ਨੂੰ ਫਾਇਦਾ ਵੀ ਹੋਏਗਾ।
ਬਿਲਕੁਲ। ਸੋ ਅਸੀਂ ਉਮੀਦ ਕਰਦੇ ਹਾਂ ਤੁਸੀਂ ਇਹ ਕੰਮ ਜ਼ਰੂਰ ਕਰੋਗੇ ਤਾਂ ਕਿ ਆਪਣੀ ਆਉਣ ਵਾਲੀ ਜਨਰੇਸ਼ਨ ਜਿਹੜੀ ਉਸ ਦਾ ਆਨੰਦ ਮਾਣ ਸਕੇ। ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ ਸਰ, ਹਾਂ, thank you sir.